ਸਭ ਤੋਂ ਪਹਿਲਾਂ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਗੋਰਖਨਾਥ ਦੇ ਕੋਲ ਗਏ ਨੇ,
ਪਹਿਲਾਂ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਗੋਰਖਨਾਥ ਦੇ ਕੋਲ ਗਏ,
ਕਿਉਂਕਿ ਗੋਰਖਨਾਥ ਸਾਰਿਆਂ ਦਾ ਆਗੂ ਹੈ।
ਕਿਉਂਕਿ ਗੋਰਖਨਾਥ ਸਾਰਿਆਂ ਦਾ ਆਗੂ ਹੈ।
ਤੇ ਗੋਰਖਨਾਥ ਨੇ ਪੁੱਛਿਆ ਵੀ ਨਾਨਕ, ਚਲੋ ਇਹ ਤੇ ਠੀਕ ਹੈ ਵੀ ਤੇਰਾ ਦੁਨਿਆਵੀ ਬੰਦਾ ਕੋਈ ਗੁਰੂ ਨਹੀਂ ਹੈ,
ਗੋਰਖਨਾਥ ਨੇ ਪੁੱਛਿਆ ਵੀ ਨਾਨਕ, ਚਲੋ ਇਹ ਤੇ ਠੀਕ ਹੈ ਵੀ ਤੇਰਾ ਦੁਨਿਆਵੀ ਬੰਦਾ ਕੋਈ ਗੁਰੂ ਨਹੀਂ ਹੈ,
ਪਰ ਸਾਡੇ ਤੇ ਸਰੀਰ ਤੋਂ ਪਤਾ ਲੱਗਦਾ ਹੈ
ਪਰ ਸਾਡੇ ਤੇ ਸਰੀਰ ਤੋਂ ਪਤਾ ਲੱਗਦਾ ਹੈ
ਵੀ ਅਸੀਂ ਜੋਗੀ ਹਾਂ।
ਵੀ ਅਸੀਂ ਜੋਗੀ ਹਾਂ।
ਕਿਉਂ?
ਕਿਉਂ?
ਸਾਡੇ ਬਲੌਰੀ ਮੁੰਦਰਾਂ ਪਾਈਆਂ ਨੇ, ਸਾਡੇ ਵੱਡੀਆਂ ਵੱਡੀਆਂ ਜਟਾਂ ਨੇ,
ਸਾਡੇ ਬਲੌਰੀ ਮੁੰਦਰਾਂ ਪਾਈਆਂ ਨੇ, ਸਾਡੇ ਵੱਡੀਆਂ ਵੱਡੀਆਂ ਜਟਾਂ ਨੇ,
ਸਾਡੇ ਤਨ ਤੇ ਸਰੀਰ ਤੇ ਰਾਖ ਮਲੀ ਵੀ ਹੈ,
ਸਾਡੇ ਤਨ ਤੇ ਸਰੀਰ ਤੇ ਰਾਖ ਮਲੀ ਵੀ ਹੈ,
ਸਾਡੇ ਗੋਦੜੀ ਪਾਈ ਵੀ ਹੈ, ਹੱਥ ਦੇ ਵਿੱਚ ਡੰਡਾ ਹੈ।
ਸਾਡੇ ਗੋਦੜੀ ਪਾਈ ਵੀ ਹੈ, ਹੱਥ ਡੰਡਾ ਹੈ।
ਸਾਡੇ ਤੇ ਸਰੀਰ ਤੋਂ ਪਤਾ ਲੱਗਦਾ ਵੀ ਅਸੀਂ ਜੋਗੀ ਹਾਂ, ਨਾਥ ਹਾਂ, ਪਰ ਤੈਨੂੰ ਕੀ ਸਮਝ ਗਏ?
ਸਾਡੇ ਤੇ ਸਰੀਰ ਤੋਂ ਪਤਾ ਲੱਗਦਾ ਵੀ ਅਸੀਂ ਜੋਗੀ ਹਾਂ, ਨਾਥ। ਪਰ ਤੈਨੂੰ ਕੀ ਸਮਝ ਗਏ?
ਤੇਰੇ ਨਾ ਕੋਈ ਮੁੰਦਰ ਪਾਈ ਵੀ ਹੈ, ਨਾ ਕੋਈ ਖੜਾਮ ਪਾਈ ਵੀ ਹੈ, ਨਾ ਕੋਈ ਜਟਾ ਹੈ, ਨਾ ਕੋਈ ਰਾਖ ਹੈ।
ਤੇਰੇ ਨਾ ਕੋਈ ਮੁੰਦਰ ਪਾਈ ਵੀ ਹੈ, ਨਾ ਕੋਈ ਖੜਾਮ ਪਾਈ ਵੀ ਹੈ, ਨਾ ਕੋਈ ਜਟਾ ਹੈ, ਨਾ ਕੋਈ ਰਾਖ ਹੈ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਐ ਗੋਰਖਨਾਥ,
ਦੇ ਮਹਾਰਾਜ ਕਹਿੰਦੇ, ਐ ਗੋਰਖਨਾਥ,
ਤੁਹਾਡੇ ਵਿੱਚ ਤੇ ਮੇਰੇ ਵਿੱਚ ਬੋਲੋ ਦਿਨ ਰਾਤ ਦਾ ਫਰਕ ਹੈ।
ਤੁਹਾਡੇ ਵਿੱਚ ਤੇ ਮੇਰੇ ਵਿੱਚ ਬੋਲੋ ਦਿਨ ਰਾਤ ਦਾ ਫਰਕ ਹੈ।
ਆਖੋ ਸਤਨਾਮ।
ਵਾਹਿਗੁਰੂ।
ਤੁਹਾਡੇ ਵਿੱਚ ਤੇ ਮੇਰੇ ਵਿੱਚ ਬਹੁਤ ਵੱਡਾ ਅੰਤਰ ਹੈ।
ਤੁਹਾਡੇ ਵਿੱਚ ਤੇ ਮੇਰੇ ਵਿੱਚ ਬਹੁਤ ਵੱਡਾ ਅੰਤਰ।
ਕਿਉਂ?
ਕਿਉਂ?
ਕਿਉਂਕਿ ਗੁਰਬਾਣੀ ਕਹਿੰਦੀ ਹੈ, ਅਪਦਾ ਕਾ ਮਾਰਿਆ ਗ੍ਰਹਿ ਤੇ ਨਾਸਤਾ, ਦੇਸ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ।
ਗੁਰਬਾਣੀ ਕਹਿੰਦੀ ਹੈ, ਕਾ ਮਾਰਿਆ ਗ੍ਰਹਿ ਤੇ ਨਾਸਤਾ, ਦੇਸ ਛੋੜ ਪਰਦੇਸ ਧਾਇਆ, ਡਾਲ ਨਾਲੇ ਲਿਆ।
ਤੁਸੀਂ ਘਰ ਦੀਆਂ ਜ਼ਿੰਮੇਦਾਰੀਆਂ, ਘਰ ਦੀ ਕਬੀਲਦਾਰੀ, ਘਰ ਦੀ ਜ਼ਿੰਮੇਦਾਰੀਆਂ ਤੋਂ ਭਗੌੜੇ ਹੋਏ ਹੋਏ ਹੋ।
ਤੁਸੀਂ ਘਰ ਦੀਆਂ ਜ਼ਿੰਮੇਦਾਰੀਆਂ, ਘਰ ਦੀ ਕਬੀਲਦਾਰੀ, ਘਰ ਦੀ ਜ਼ਿੰਮੇਦਾਰੀਆਂ ਤੋਂ ਭਗੌੜੇ ਹੋਏ ਹੋਏ ਹੋ।
ਮੈਂ ਘਰ ਦੀਆਂ ਜ਼ਿੰਮੇਦਾਰੀਆਂ ਤੋਂ ਭਗੌੜਾ ਨਹੀਂ ਹੋਇਆ।
ਮੈਂ ਘਰ ਦੀਆਂ ਜ਼ਿੰਮੇਦਾਰੀਆਂ ਤੋਂ ਭਗੌੜਾ ਨਹੀਂ ਹੋਇਆ।
ਮੈਂ ਘਰ ਦੀਆਂ ਜ਼ਿੰਮੇਦਾਰੀਆਂ ਵੀ ਨਿਭਾਈਆਂ ਨੇ, ਮੱਝਾਂ ਵੀ ਚਾਰੀਆਂ, ਖੇਤੀ ਵੀ ਕੀਤੀ, ਹਲ ਵੀ ਵਾਹਿਆ,
ਮੈਂ ਘਰ ਦੀਆਂ ਜ਼ਿੰਮੇਦਾਰੀਆਂ ਵੀ ਨਿਭਾਈਆਂ ਨੇ, ਮੱਝਾਂ ਵੀ ਚਾਰੀਆਂ, ਖੇਤੀ ਵੀ ਕੀਤੀ, ਹਲ ਵੀ ਵਾਹਿਆ,
ਗ੍ਰਸਤੀ ਜੀਵਨ ਵੀ ਧਾਰਨ ਕੀਤਾ, ਦੋ ਬੱਚੇ ਨੇ ਮੇਰੇ,
ਗ੍ਰਹਿਸਤੀ ਜੀਵਨ ਵੀ ਧਾਰਨ ਕੀਤਾ, ਦੋ ਬੱਚੇ ਨੇ ਮੇਰੇ,
ਮੈਂ ਮੋਦੀ ਖਾਨਾ ਵੀ ਚਲਾਇਆ,
ਮੋਦੀ ਖਾਨਾ ਵੀ ਚਲਾਇਆ,
ਮੈਂ ਕਿਰਤ ਕੀਤੀ ਹੈ,
ਮੈਂ ਕਿਰਤ ਕੀਤੀ ਹੈ,
ਵੰਡ ਕੇ ਵੀ ਛਕਿਆ ਹੈ।
ਵੰਡ ਕੇ ਵੀ ਛਕਿਆ।
ਜੇ ਘਰ-ਬਾਰ ਛੱਡਿਆ ਨਾ ਤਾਂ ਮੈਂ ਆਪਣੇ ਬੱਚਿਆਂ ਕਰਕੇ ਨਹੀਂ ਛੱਡਿਆ।
ਜੇ ਘਰ-ਬਾਰ ਛੱਡਿਆ ਨਾ ਤਾਂ ਮੈਂ ਆਪਣੇ ਬੱਚਿਆਂ ਕਰਕੇ ਨਹੀਂ ਛੱਡਿਆ।
ਬੋਲੋ,
ਬੋਲੋ।
ਬਾਬੇ ਨਾਨਕ ਨੇ ਘਰ ਜੋ ਛੱਡਿਆ ਸੀ ਆਪਣੇ ਕਰਕੇ ਜਾਂ ਘਰ ਦੀਆਂ ਜ਼ਿੰਮੇਦਾਰੀਆਂ ਤੋਂ ਭਗੌੜੇ ਥੋੜ੍ਹੀ ਹੋਏ ਸੀਗੇ, ਸਾਡੇ ਭਲੇ ਵਾਸਤੇ,
ਬਾਬੇ ਨਾਨਕ ਨੇ ਘਰ ਜੋ ਛੱਡਿਆ ਸੀ ਆਪਣੇ ਕਰਕੇ ਜਾਂ ਘਰ ਦੀਆਂ ਜ਼ਿੰਮੇਦਾਰੀਆਂ ਤੋਂ ਭਗੌੜੇ ਥੋੜ੍ਹੀ ਹੋਏ ਸੀਗੇ, ਸਾਡੇ ਭਲੇ ਵਾਸਤੇ,
ਸਾਡੇ ਭਲੇ ਵਾਸਤੇ ਮੇਰੇ ਬਾਬੇ ਨਾਨਕ ਨੇ ਆਪਣੇ ਬੱਚਿਆਂ ਨੂੰ ਛੱਡਿਆ, ਆਪਣੇ ਘਰ-ਬਾਰ ਨੂੰ ਛੱਡਿਆ।
ਸਾਡੇ ਭਲੇ ਵਾਸਤੇ ਮੇਰੇ ਬਾਬੇ ਨਾਨਕ ਨੇ ਆਪਣੇ ਬੱਚਿਆਂ ਨੂੰ ਛੱਡਿਆ, ਆਪਣੇ ਘਰ-ਬਾਰ ਨੂੰ ਛੱਡਿਆ।
ਗੁਰੂ ਨਾਨਕ ਦੇਵ ਮਹਾਰਾਜ ਫੇਰ ਕਿਤੇ ਉਪਦੇਸ਼ ਦੇਣ ਵਾਸਤੇ ਚੱਲੇ।
ਗੁਰੂ ਨਾਨਕ ਦੇਵ ਮਹਾਰਾਜ ਫੇਰ ਕਿਤੇ ਉਪਦੇਸ਼ ਦੇਣ ਵਾਸਤੇ ਚੱਲੇ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਗੋਰਖਨਾਥ ਨੂੰ ਕਹਿੰਦੇ, ਗੋਰਖਨਾਥ, ਤੇਰੇ ਮੁੰਦਰਾਂ ਨੇ, ਤੇਰੇ ਰਾਖ ਹੈ, ਤੇਰੇ ਤਨ ਤੋਂ, ਤੇਰੇ ਸਰੀਰ ਤੋਂ ਪਤਾ ਲੱਗਦਾ ਤੂੰ ਜੋਗੀ ਹੈ, ਤੇਰੇ ਕੋਲ ਰਿੱਧੀਆਂ ਸਿੱਧੀਆਂ ਨੇ, ਪਾਵਰ ਬੜੀ ਹੈ, ਇਹ ਗੱਲ ਮੈਂ ਮੰਨਦਾ।
ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਗੋਰਖਨਾਥ ਨੂੰ ਕਹਿੰਦੇ, ਗੋਰਖਨਾਥ, ਤੇਰੇ ਮੁੰਦਰਾਂ ਨੇ, ਤੇਰੇ ਰਾਖ ਹੈ, ਤੇਰੇ ਤਨ ਤੋਂ, ਤੇਰੇ ਸਰੀਰ ਤੋਂ ਪਤਾ ਲੱਗਦਾ ਤੇਰੇ ਕੋਲ ਰਿੱਧੀਆਂ ਸਿੱਧੀਆਂ ਨੇ, ਪਾਵਰ ਬੜੀ ਹੈ, ਇਹ ਗੱਲ ਮੈਂ ਮੰਨਦਾ।
ਪਰ ਅਸੀਂ ਭੇਖ ਦੇ ਜੋਗੀ ਨਹੀਂ ਆ।
ਪਰ ਭੇਖ ਦੇ ਜੋਗੀ ਨਹੀਂ ਅਸੀਂ, ਬੋਲੋ
ਅਸੀਂ ਬੋਲੋ ਭੇਖ ਦੇ ਜੋਗੀ ਨਹੀਂ ਆ।
ਭੇਖ ਦੇ ਜੋਗੀ।
ਭੇਖ ਦਿਖਾਵੈ ਜਗਤ ਕੋ ਲੋਗਨ ਕੋ ਵਸ, ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੈਂ ਲੀਨ।
ਦਿਖਾਵੈ ਜਗਤ ਲੋਗਨ ਕੋ ਵਸ, ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੈਂ ਭੇਖ ਦਾ ਜੋਗੀ।
ਮੈਂ ਭੇਖ ਦਾ ਜੋਗੀ ਨਹੀਂ ਆ, ਮੈਂ ਉਹ ਜੋਗੀ ਨਹੀਂ ਆ।
ਮੈਂ ਉਹ ਜੋਗੀ ਨਹੀਂ ਆ, ਭੇਖ ਦਿਖਾਵੈ ਕਮਾਵੈ ਤੋ ਮਹਿਲੀ
ਭੇਖ ਦਿਖਾਵੈ ਸੱਚ ਨਾ ਕਮਾਵੈ, ਕਹੇ ਤੋ ਮਹਿਲੀ ਨਿਕਟ ਨਾ ਆਵੈ।
ਨਾ ਆਵੇ।
ਮੈਂ ਉਹ ਜੋਗੀ ਨਹੀਂ ਆ, ਮੈਂ ਗੱਲਾਂ ਦਾ ਜੋਗੀ ਨਹੀਂ ਆ।
ਮੈਂ ਉਹ ਜੋਗੀ ਨਹੀਂ ਆ, ਮੈਂ ਗੱਲਾਂ ਦਾ ਜੋਗੀ ਨਹੀਂ ਆ।
ਤੇ ਗੁਰਬਾਣੀ ਕਹਿੰਦੀ ਹੈ ਗੱਲੀ ਜੋਗ ਨਾ ਹੋਈ।
ਗੁਰਬਾਣੀ ਕਹਿੰਦੀ ਹੈ ਗੱਲੀ ਜੋਗ ਨਾ ਹੋਈ, ਗੱਲਾਂ ਦੇ ਨਾਲ ਥੋੜ੍ਹੀ ਜੋਗੀ ਬਣਿਆ ਜਾਂਦਾ ਹੈ।
ਗੱਲਾਂ ਦੇ ਨਾਲ ਥੋੜ੍ਹੀ ਜੋਗੀ ਬਣਿਆ ਜਾਂਦਾ ਹੈ। ਯੋਗੀ ਦੇ ਅਰਥ ਕੀ ਨੇ?
ਜੋਗੀ ਦੇ ਅਰਥ ਕੀ ਨੇ?
ਜਿਹੜਾ ਪਰਮਾਤਮਾ ਦੇ ਯੋਗ ਹੋ ਗਿਆ, ਨੰਬਰ ਇੱਕ।
ਜਿਹੜਾ ਪਰਮਾਤਮਾ ਦੇ ਯੋਗ ਹੋ ਗਿਆ, ਨੰਬਰ ਇੱਕ, ਪਰਮਾਤਮਾ ਦੇ ਯੋਗ, ਜਿਹੜਾ ਪਰਮਾਤਮਾ ਨੂੰ ਪਾ ਗਿਆ।
ਜਿਹੜਾ ਪਰਮਾਤਮਾ ਦੇ ਯੋਗ, ਜਿਹੜਾ ਪਰਮਾਤਮਾ ਨੂੰ ਪਾ ਗਿਆ। ਨੰਬਰ ਦੋ, ਜਿਹੜਾ ਪਰਮਾਤਮਾ ਨੂੰ ਪਾ ਗਿਆ, ਪਰਮਾਤਮਾ ਦੇ ਨਾਲ ਜੁੜ ਗਿਆ।
ਨੰਬਰ ਦੋ, ਜਿਹੜਾ ਪਰਮਾਤਮਾ ਨੂੰ ਪਾ ਗਿਆ, ਪਰਮਾਤਮਾ ਦੇ ਨਾਲ ਜੁੜ ਗਿਆ,
ਯੋ ਯੋਗੀ ਜੁੜਿਆ ਵਾ।
ਯੋ ਯੋਗੀ ਜੁੜਿਆ ਵਾ।
ਤੇ ਜਦੋਂ ਇਹ ਗੱਲਾਂ ਮੇਰੇ ਬਾਬੇ ਨਾਨਕ ਨੇ
ਇਹ ਗੱਲਾਂ ਮੇਰੇ ਬਾਬੇ ਨਾਨਕ ਨੇ
ਗੋਰਖਨਾਥ ਨੂੰ ਕਹੀਆਂ, ਤੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸ਼ਬਦ ਦੇ ਰਾਹੀਂ ਇਹਨੂੰ ਉਪਦੇਸ਼ ਬਖਸ਼ਦਿਆਂ ਹੋਇਆਂ ਕਹਿੰਦੇ, ਗੋਰਖਨਾਥ ਤੂੰ ਕਹਿੰਦਾ
ਗੋਰਖਨਾਥ ਨੂੰ ਕਹੀਆਂ, ਤੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸ਼ਬਦ ਦੇ ਰਾਹੀਂ ਇਹਨੂੰ ਉਪਦੇਸ਼ ਬਖਸ਼ਦਿਆਂ ਹੋਇਆਂ ਕਹਿੰਦੇ, ਗੋਰਖਨਾਥ ਤੂੰ ਕਹਿੰਦਾ
ਵੀ ਤੂੰ ਜੋਗੀ ਨਹੀਂ ਹੈ, ਅਸੀਂ ਜੋਗੀ ਹਾਂ।
ਵੀ ਤੂੰ ਜੋਗੀ ਨਹੀਂ ਹੈ, ਅਸੀਂ ਜੋਗੀ।
ਸਾਡੇ ਮੁੰਦਰਾਂ ਨੇ, ਸੁਣ ਕਿਹੜੀਆਂ ਨੇ, ਪੜ੍ਹਿਓ ਬਾਣੀ ਭੈਣੋ।
ਸਾਡੇ ਮੁੰਦਰਾਂ ਸੁਣ ਕਿਹੜੀਆਂ ਨੇ, ਪੜ੍ਹਿਓ ਬਾਣੀ ਭੈਣੋ।
ਜਪਜੀ ਸਾਹਿਬ ਦੀ ਬਾਣੀ ਹੈ, ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਮੁੰਦਾ ਸੰਤੋਖ।
ਸਾਹਿਬ ਦੀ ਬਾਣੀ ਹੈ, ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਮੁੰਦਾ ਸੰਤੋਖ।
ਮੁੰਦਾ
ਮੁੰਦਾ
ਕਾਹਦੀਆਂ ਮੁੰਦਰਾਂ ਨੇ ਜੀ ਬਾਬੇ ਦੇ?
ਕਾਹਦੀਆਂ ਮੁੰਦਰਾਂ ਨੇ ਜੀ ਬਾਬੇ ਦੇ?
ਸੰਤੋਖ ਦੀਆਂ।
ਸੰਤੋਖ ਦੀਆਂ।
ਸੰਤੋਖ ਦਾ ਕੀ ਅਰਥ ਹੈ?
ਸੰਤੋਖ ਦਾ ਕੀ ਅਰਥ ਹੈ?
ਸਬਰ।
ਸਬਰ।
ਸਬਰ, ਸੰਤੋਖ ਰੱਖਣਾ।
ਸਬਰ, ਸੰਤੋਖ ਰੱਖਣਾ।
ਜੋ ਪਰਮਾਤਮਾ ਨੇ, ਵਾਹਿਗੁਰੂ ਨੇ ਦੇਤਾ, ਉਹਦੇ ਵਿੱਚ ਸਬਰ ਰੱਖਣਾ, ਬਾਹਲਾ ਮੂੰਹ ਨਾ ਅੱਡਣਾ।
ਜੋ ਪਰਮਾਤਮਾ ਨੇ, ਵਾਹਿਗੁਰੂ ਨੇ ਦਿੱਤਾ, ਉਹਦੇ ਵਿੱਚ ਸਬਰ ਰੱਖਣਾ, ਮੂੰਹ ਨਾ ਅੱਡਣਾ।
ਜਿੰਨਾ ਕੁ ਪਰਮਾਤਮਾ ਨੇ ਦੇਤਾ ਠੀਕ ਹੈ।
ਜਿੰਨਾ ਪਰਮਾਤਮਾ ਨੇ ਦਿੱਤਾ ਠੀਕ ਹੈ।
ਮੇਰੇ ਸੰਤੋਖ ਦੀਆਂ ਮੁੰਦਰਾਂ ਪਾਈਆਂ ਹੋਈਆਂ ਨੇ, ਮੈਂ ਸੰਤੋਖ ਰੱਖਦਾ, ਸਬਰ ਰੱਖਦਾ।
ਮੇਰੇ ਸੰਤੋਖ ਦੀਆਂ ਮੁੰਦਰਾਂ ਪਾਈਆਂ ਹੋਈਆਂ ਨੇ, ਮੈਂ ਸੰਤੋਖ ਰੱਖਦਾ, ਸਬਰ ਰੱਖਦਾ।
ਕੱਲਾ ਸਬਰ ਜਿਹੜਾ ਹੈ ਉਹ
ਕੱਲਾ ਸਬਰ ਜਿਹੜਾ ਹੈ ਉਹ
ਰਿੱਧੀਆਂ ਸਿੱਧੀਆਂ ਦਾ ਨਹੀਂ, ਮੈਂ ਤਨ ਦਾ ਵੀ ਸਬਰ ਰੱਖਦਾ।
ਸਿੱਧੀਆਂ ਦਾ ਨਹੀਂ, ਦਾ ਵੀ ਸਬਰ ਰੱਖਦਾ।
ਮੈਂ ਬਹੁਤਾ ਕਾਮੀ ਨਹੀਂ ਹਾਂ, ਬਹੁਤਾ ਮੈਂ ਲਾਲਚੀ ਨਹੀਂ ਹਾਂ, ਲੋਭੀ ਨਹੀਂ ਹਾਂ।
ਮੈਂ ਬਹੁਤਾ ਕਾਮੀ ਨਹੀਂ ਆ, ਬਹੁਤਾ ਮੈਂ ਲਾਲਚੀ ਨਹੀਂ ਆ, ਲੋਭੀ ਨਹੀਂ ਆ।
ਜੇ ਮੈਨੂੰ ਪ੍ਰਸ਼ਾਦਾ ਮਿਲ ਗਿਆ ਠੀਕ ਹੈ, ਮੈਂ ਛਕ ਲਿਆ, ਜੇ ਨਾ ਮਿਲਿਆ ਤੇ ਕੋਈ ਗੱਲ ਨਹੀਂ।
ਜੇ ਮੈਨੂੰ ਪ੍ਰਸ਼ਾਦਾ ਮਿਲ ਗਿਆ ਠੀਕ ਹੈ, ਜੇ ਨਾ ਮਿਲਿਆ ਤੇ ਕੋਈ ਗੱਲ ਨਹੀਂ।
ਮੇਰੇ ਕੋਲੇ ਸਬਰ ਹੈ, ਸੰਤੋਖ ਹੈ।
ਸਬਰ ਹੈ, ਸੰਤੋਖ ਹੈ।
ਮੈਂ ਆਪਣੇ ਕਾਮ, ਕ੍ਰੋਧ, ਮੋਹ, ਹੰਕਾਰ ਨੂੰ ਵੀ ਕੰਟਰੋਲ ਦੇ ਵਿੱਚ ਰੱਖਿਆ ਹੋਇਆ ਹੈ।
ਆਪਣੇ ਕਾਮ, ਹੰਕਾਰ ਨੂੰ ਵੀ ਕੰਟਰੋਲ ਦੇ ਵਿੱਚ ਰੱਖਿਆ ਹੋਇਆ ਹੈ।
ਬਹੁਤਾ ਨਹੀਂ ਇਹਨਾਂ ਨੂੰ ਮੈਂ ਵਰਤਦਾ, ਸਬਰ ਹੈ।
ਬਹੁਤਾ ਨਹੀਂ ਇਹਨਾਂ ਨੂੰ ਮੈਂ ਵਰਤਦਾ, ਸਬਰ ਹੈ।
ਮੁੰਦਾ ਸੰਤੋਖ ਸਰਮ ਪਤ ਝੋਲੀ।
ਮੁੰਦਾ ਸੰਤੋਖ ਸਰਮ ਪਤ ਝੋਲੀ, ਜਿਹੜੀ ਮੇਰੇ ਕੋਲ ਖੈਰ ਵਾਲੀ ਉਹ ਸ਼ਰਮ ਦੀ ਹੈ।
ਜਿਹੜੀ ਮੇਰੇ ਕੋਲ ਝੋਲੀ ਹੈ ਖੈਰ ਵਾਲੀ, ਉਹ ਸ਼ਰਮ ਦੀ ਹੈ।
ਸ਼ਰਮ ਪਤ ਝੋਲੀ, ਪੱਤ ਦੀ ਇੱਜ਼ਤ ਦੀ ਮੇਰੇ ਕੋਲੇ ਝੋਲੀ ਹੈ।
ਸ਼ਰਮ ਪਤ ਝੋਲੀ, ਪੱਤ ਦੀ ਇੱਜ਼ਤ ਦੀ ਮੇਰੇ ਕੋਲੇ ਝੋਲੀ ਹੈ।
ਮੈਂ ਉਸ ਝੋਲੀ ਦੇ ਵਿੱਚ ਰੱਬ ਤੋਂ ਖੈਰ ਮੰਗਦਾ।
ਮੈਂ ਉਸ ਝੋਲੀ ਦੇ ਵਿੱਚ ਰੱਬ ਤੋਂ ਖੈਰ ਮੰਗਦਾ।
ਮੈਂ ਦਿਨ ਰਾਤ ਇਹੀ ਵਸਤੂ ਮੰਗਦਾ ਹਾਂ ਪਰਮਾਤਮਾ ਦੇ ਕੋਲੋਂ,
ਦਿਨ ਰਾਤ ਇਹੀ ਵਸਤੂ ਮੰਗਦਾ ਹੈ ਪਰਮਾਤਮਾ ਦੇ ਕੋਲੋਂ,
ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ ਐ ਦਾਤਿਆ।
ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ ਐ ਦਾਤਿਆ।
ਮੈਨੂੰ ਜੇ ਕੁਝ ਦੇਣਾ ਹੈ ਤਾਂ ਮੈਨੂੰ ਨਾਮ ਦੀ ਦਾਤ ਦੇ ਦੇ, ਮੈਨੂੰ ਦੁਨੀਆ ਦੇ ਸੁੱਖ ਨਹੀਂ ਚਾਹੀਦੇ।
ਮੈਨੂੰ ਜੇ ਕੁਝ ਦੇਣਾ ਹੈ ਤਾਂ ਨਾਮ ਦੀ ਦਾਤ ਦੇ ਨਹੀਂ ਚਾਹੀਦੇ।
ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰਹਿ ਵਿਭੂਤ।
ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰਹਿ
ਤੂੰ ਕਹਿੰਦਾ ਵੀ ਤੇਰੇ ਤਨ ਤੇ ਸਵਾਹ ਨਹੀਂ ਹੈ, ਮੇਰੇ ਤਨ ਤੇ ਮੇਰੇ ਸਰੀਰ ਤੇ ਵਿਭੂਤੀ ਜਿਹੜੀ ਲਾਈ ਵੀ ਹੈ, ਰਾਖ ਜਿਹੜੀ ਲਾਈ ਵੀ ਹੈ, ਉਹ ਹੈ ਧਿਆਨ ਦੀ।
ਕਹਿੰਦਾ ਵੀ ਤੇਰੇ ਤਨ ਤੇ ਸਵਾਹ ਨਹੀਂ ਹੈ, ਮੇਰੇ ਤਨ ਤੇ ਮੇਰੇ ਸਰੀਰ ਤੇ ਰਾਖ ਜਿਹੜੀ ਲਾਈ ਵੀ ਹੈ ਉਹ ਹੈ ਧਿਆਨ ਦੀ।
ਧਿਆਨ
ਧਿਆਨ
ਗਿਆਨ,
ਗਿਆਨ,
ਜੇ ਤੁਸੀਂ ਕੋਈ ਵੀ ਕੰਮ ਧਿਆਨ ਦੇ ਨਾਲ ਕਰੋਗੇ ਤਾਂ ਤੁਹਾਨੂੰ ਉਹਦੇ ਵਿੱਚੋਂ ਗਿਆਨ ਨੇ ਜਨਮ ਲੈਣਾ ਹੈ।
ਜੇ ਤੁਸੀਂ ਕੋਈ ਵੀ ਕੰਮ ਧਿਆਨ ਦੇ ਨਾਲ ਕਰੋਗੇ ਤਾਂ ਤੁਹਾਨੂੰ ਉਹਦੇ ਵਿੱਚੋਂ ਗਿਆਨ ਨੇ ਜਨਮ ਲੈਣਾ ਹੈ।
ਜੇ ਸਾਡਾ ਚੁੱਲ੍ਹਾ ਚੌਂਤਰਾ ਚਲਾਉਂਦੇ ਹਾਂ, ਕੰਮ ਕਰਦੇ ਹਾਂ, ਰੋਟੀ ਪਾਣੀ ਬਣਾਉਂਦੇ ਹਾਂ, ਧਿਆਨ ਨਹੀਂ ਹੈ ਸਾਡਾ, ਸਾਡਾ ਦਿਮਾਗ ਕਿਤੇ ਹੋਰ ਹੈ, ਤੇ ਕਈ ਗੱਲ ਫਿਰ ਨੂਣ ਮਿਰਚ ਦੀ ਵੀ ਘਾਟ ਵੱਧ ਹੋ ਜਾਏਗੀ।
ਜੇ ਸਾਡਾ ਚੁੱਲ੍ਹਾ ਚੌਂਤਰਾ ਕੰਮ ਕਰਦੇ ਹਾਂ, ਰੋਟੀ ਪਾਣੀ ਬਣਾਉਂਦੇ ਹਾਂ, ਧਿਆਨ ਨਹੀਂ ਹੈ ਸਾਡਾ, ਸਾਡਾ ਦਿਮਾਗ ਕਿਤੇ ਹੋਰ ਹੈ, ਕਈ ਗੱਲ ਫਿਰ ਨੂਣ ਮਿਰਚ ਦੀ ਵੀ ਘਾਟ ਵੱਧ ਹੋ ਜਾਏਗੀ।
ਜਦੋਂ ਸਾਡਾ ਧਿਆਨ ਪੱਕ ਗਿਆ ਤਾਂ ਧਿਆਨ ਦੇ ਵਿੱਚੋਂ ਗਿਆਨ ਨੇ ਜਨਮ ਲੈਣਾ ਹੈ।
ਜਦੋਂ ਸਾਡਾ ਧਿਆਨ ਪੱਕ ਗਿਆ ਧਿਆਨ ਦੇ ਵਿੱਚੋਂ ਗਿਆਨ ਨੇ ਜਨਮ ਲੈਣਾ ਹੈ।
ਫਿਰ ਕੀ ਹੋਏਗਾ ਜੀ?
ਕੀ ਹੋਏਗਾ ਜੀ?
ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ।
ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ, ਫਿਰ ਤੁਹਾਨੂੰ ਚੰਗੇ ਤੇ ਮੰਦੇ ਦੀ ਪਛਾਣ ਹੋ ਜਾਏਗੀ ਧਿਆਨ ਦੇ ਨਾਲ ਕੰਮ ਕਰੋਗੇ।
ਫਿਰ ਤੁਹਾਨੂੰ ਚੰਗੇ ਤੇ ਮੰਦੇ ਦੀ ਪਛਾਣ ਹੋ ਜਾਏਗੀ ਜਦੋਂ ਤੁਸੀਂ ਧਿਆਨ ਦੇ ਨਾਲ ਕੰਮ ਕਰੋਗੇ। ਧਿਆਨ ਕੀ ਕਰਹਿ ਵਿਭੂਤ।
ਧਿਆਨ ਕੀ ਕਰੈ ਹੈ ਭੂਤ।
ਇਸੇ ਕਰਕੇ ਗੁਰਬਾਣੀ ਕਹਿੰਦੀ ਹੈ ਨਾ, ਬੰਦਿਆ ਤੂੰ ਰੋਜ਼ ਧਿਆਨ ਟਿਕਾਇਆ ਕਰ ਪਰਮਾਤਮਾ ਦੇ ਵਿੱਚ, ਬਾਣੀ ਦੇ ਵਿੱਚ।
ਇਸੇ ਕਰਕੇ ਗੁਰਬਾਣੀ ਕਹਿੰਦੀ ਹੈ ਨਾ, ਬੰਦਿਆ ਰੋਜ਼ ਧਿਆਨ ਟਿਕਾਇਆ ਕਰ ਪਰਮਾਤਮਾ ਬਾਣੀ ਦੇ ਵਿੱਚ।
ਬਾਣੀ ਪੜ੍ਹੀਏ ਧਿਆਨ ਦੇ ਨਾਲ, ਕੰਮ ਕਰੀਏ ਧਿਆਨ ਦੇ ਨਾਲ, ਕਥਾ ਕੀਰਤਨ ਸੁਣੀਏ ਧਿਆਨ ਦੇ ਨਾਲ।
ਬਾਣੀ ਪੜ੍ਹੀਏ ਧਿਆਨ ਦੇ ਨਾਲ, ਕੰਮ ਕਰੀਏ ਧਿਆਨ ਦੇ ਨਾਲ, ਕਥਾ ਕੀਰਤਨ ਸੁਣੀਏ ਧਿਆਨ ਦੇ ਨਾਲ।
ਜਦੋਂ ਧਿਆਨ ਸਾਡਾ ਹੋਏਗਾ, ਧਿਆਨ ਗਿਆਨ, ਜਿਵੇਂ ਆਪਾਂ ਕਹਿੰਦੇ ਹਾਂ ਭਗਤੀ, ਭਗਤੀ ਦੇ ਵਿੱਚੋਂ ਕੀ ਜਨਮ ਲੈਂਦਾ ਹੈ?
ਧਿਆਨ ਸਾਡਾ ਹੋਏਗਾ ਧਿਆਨ ਗਿਆਨ, ਜਿਵੇਂ ਆਪਾਂ ਕਹਿੰਦੇ ਭਗਤੀ, ਭਗਤੀ ਦੇ ਵਿੱਚੋਂ ਕੀ ਜਨਮ ਲੈਂਦਾ ਹੈ?
ਸ਼ਕਤੀ,
ਸ਼ਕਤੀ,
ਸ਼ਕਤੀ ਜਨਮ ਲਏਗੀ ਉਹਦੇ ਵਿੱਚ।
ਸ਼ਕਤੀ ਜਨਮ ਲਏਗੀ।
ਧਿਆਨ ਕੀ ਕਰਹਿ ਵਿਭੂਤ।
ਧਿਆਨ ਕੀ ਕਰ ਹੈ?
ਸਾਡੇ ਵਿਭੂਤੀ ਲਾਈ ਵੀ ਹੈ ਧਿਆਨ ਦੀ।
ਸਾਡੇ ਵਿਭੂਤੀ ਲਾਈ ਵੀ ਹੈ ਧਿਆਨ ਦੀ।
ਖਿੰ ਸਾਡੇ ਧਿਆਨ ਦੀ ਵਿਭੂਤੀ ਹੈ ਜੀ,
ਖਿੰ ਸਾਡੇ ਧਿਆਨ ਦੀ ਵਿਭੂਤੀ ਹੈ ਜੀ,
ਤੇ ਅਸੀਂ ਇਸ ਵਿਭੂਤੀ ਨੂੰ ਤਨ ਤੇ ਮਲ ਕੇ ਤੁਰੇ ਪਏ ਹਾਂ।
ਇਸ ਵਿਭੂਤੀ ਨੂੰ ਤਨ ਤੇ ਮਲ ਕੇ ਤੁਰੇ ਪਏ।
ਖਿੰਥਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ।
ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ।
ਸਾਡੇ ਕੋਲੇ ਡੰਡਾ ਕਾਹਦਾ?
ਸਾਡੇ ਕੋਲੇ ਡੰਡਾ ਕਾਹਦਾ?
ਕਿਉਂਕਿ ਜੋਗੀਆਂ ਦੇ ਕੋਲੇ ਤੇ ਡੰਡਾ ਹੁੰਦਾ, ਲਾਠੀ ਹੁੰਦੀ ਹੈ ਕੁੱਤਿਆਂ ਨੂੰ ਮੋੜਨ ਵਾਸਤੇ।
ਕੋਲੇ ਡੰਡਾ ਹੁੰਦਾ, ਲਾਠੀ ਹੁੰਦੀ ਹੈ ਕੁੱਤਿਆਂ ਨੂੰ ਮੋੜਨ ਵਾਸਤੇ।
ਤੇ ਬਾਬਾ ਨਾਨਕ ਕਹਿੰਦਾ ਮੇਰੇ ਕੋਲੇ ਲਾਠੀ ਹੈ, ਮੇਰੇ ਕੋਲੇ ਡੰਡਾ ਹੈ ਜੁਗਤ ਦਾ।
ਬਾਬਾ ਨਾਨਕ ਕਹਿੰਦਾ ਮੇਰੇ ਕੋਲ ਲਾਠੀ ਹੈ, ਮੇਰੇ ਕੋਲ ਡੰਡਾ ਹੈ ਜੁਗਤ ਦਾ।
ਜੁਗਤ ਡੰਡਾ
ਜੁਗਤ ਡੰਡਾ
ਪ੍ਰਤੀਤ, ਮੇਰੇ ਕੋਲੇ ਜੁਗਤੀ ਦਾ ਡੰਡਾ ਹੈ
ਪ੍ਰਤੀਤ, ਮੇਰੇ ਕੋਲੇ ਡੰਡਾ ਹੈ
ਅਤੇ ਮੈਂ ਜੋ ਵੀ ਕੰਮ ਕਰਦਾ, ਕਾਰਜ ਕਰਦਾ, ਪ੍ਰਤੀਤ, ਪ੍ਰਤੀਤ ਦੇ ਅਰਥ ਹੁੰਦੇ ਨੇ ਵਿਸ਼ਵਾਸ, ਵਿਸ਼ਵਾਸ ਦੇ ਨਾਲ ਕੰਮ ਕਰਦਾ।
ਤੇ ਮੈਂ ਜੋ ਕੰਮ ਕਰਦਾ, ਕਾਰਜ ਕਰਦਾ, ਪ੍ਰਤੀਤ ਪ੍ਰਤੀਤ ਦੇ ਅਰਥ ਵਿਸ਼ਵਾਸ, ਵਿਸ਼ਵਾਸ ਦੇ ਨਾਲ ਕੰਮ ਕਰਦਾ।
ਵੀ ਮੈਨੂੰ ਵਿਸ਼ਵਾਸ ਸੀ ਵੀ ਮੈਂ ਇਸ ਸੁਮੇਰ ਪਰਬਤ ਤੇ ਚੜ੍ਹ ਜਾਂਗਾ, ਪਹੁੰਚ ਜਾਂਗਾ, ਮੈਂ ਪਹੁੰਚ ਗਿਆ।
ਵਿਸ਼ਵਾਸ ਮੈਂ ਇਸ ਮੇਰ ਪਰਬਤ ਤੇ ਚੜ੍ਹ ਜਾਵਾਂਗਾ, ਪਹੁੰਚ ਜਾਵਾਂਗਾ, ਮੈਂ ਪਹੁੰਚ ਗਿਆ।
ਗੁਰਮੁਖੋ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਗੋਰਖਨਾਥ ਨੂੰ ਸਮਝਾਉਂਦਿਆਂ ਹੋਇਆਂ ਕਹਿੰਦੇ, ਸਾਡੇ ਹੱਥ ਦੇ ਵਿੱਚ ਡੰਡਾ ਹੈ ਜੁਗਤੀ ਦਾ ਹੈ, ਤੇ ਜਦੋਂ ਮੇਰਾ ਮਨ ਰੂਪੀ ਕੁੱਤਾ ਭੌਂਕਦਾ ਨਾ, ਫਿਰ ਜੁਗਤੀ ਦੇ ਡੰਡੇ ਦੇ ਨਾਲ ਇਸ ਮਨ ਰੂਪੀ ਕੁੱਤੇ ਨੂੰ ਮੈਂ ਬੋਲੋ ਕੁੱਟ ਦਿੰਦਾ, ਮੋੜ ਦਿੰਦਾ, ਮੈਂ ਭੌਂਕਣ ਹੀ ਨਹੀਂ ਦਿੰਦਾ।
ਗੁਰਮੁਖੋ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਗੋਰਖਨਾਥ ਨੂੰ ਸਮਝਾਉਂਦਿਆਂ ਹੋਇਆਂ ਕਹਿੰਦੇ, ਸਾਡੇ ਹੱਥ ਡੰਡਾ ਹੈ ਜੁਗਤੀ ਦਾ ਹੈ, ਤੇ ਜਦੋਂ ਮੇਰਾ ਮਨ ਰੂਪੀ ਕੁੱਤਾ ਭੌਂਕਦਾ ਨਾ, ਦੇ ਨਾਲ ਇਸ ਮਨ ਰੂਪੀ ਕੁੱਤੇ ਨੂੰ ਮੈਂ ਬੋਲੋ ਕੁੱਟ ਮੋੜ ਦਿੰਦਾ, ਭੌਂਕਣ ਹੀ ਨਹੀਂ।
ਆਈ ਪੰਥੀ
ਆਈ ਪੰਥੀ
ਸਗਲ ਜਮਾਤੀ।
ਸਗਲ ਜਮਾਤੀ।
ਜਿਹੜਾ ਆਈ ਪੰਥ ਸੀ ਨਾ, ਇਹ ਗੋਰਖਨਾਥ ਦਾ ਬਹੁਤ ਵੱਡਾ ਸੀਗਾ।
ਜਿਹੜਾ ਆਈ ਪੰਥ ਸੀ ਨਾ, ਇਹ ਗੋਰਖਨਾਥ ਦਾ ਬਹੁਤ ਵੱਡਾ ਸੀ।
ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗਜੀਤ।
ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗਜੀਤ।
ਹੁਣ ਗੋਰਖਨਾਥ ਨੂੰ ਮੇਰੇ ਸਤਿਗੁਰੂ ਕਹਿੰਦੇ, ਵੇਖੋ ਜਿਹਨੇ ਭਾਈ ਮਨ ਨੂੰ ਜਿੱਤ ਲਿਆ ਉਹਨੇ ਸਾਰੇ ਜਗਤ ਨੂੰ ਜਿੱਤ ਲਿਆ।
ਗੋਰਖਨਾਥ ਨੂੰ ਮੇਰੇ ਸਤਿਗੁਰੂ ਕਹਿੰਦੇ, ਵੇਖੋ ਜਿਹਨੇ ਭਾਈ ਮਨ ਨੂੰ ਜਿੱਤ ਲਿਆ, ਉਹਨੇ ਸਾਰੇ ਜਗਤ ਨੂੰ ਜਿੱਤ ਲਿਆ।
ਜਿਹੜਾ ਮਨ ਕਰਕੇ ਹਾਰ ਗਿਆ ਉਹ ਦੁਨੀਆ ਦੇ ਵਿੱਚ ਫੋਕੀਆਂ ਫੜਾ ਮਾਰੀ ਜਾਵੇ ਵੀ ਮੈਂ ਜਿੱਤਿਆ ਹੋਇਆ, ਮੈਂ ਸੂਰਮਾ ਹੈ।
ਜਿਹੜਾ ਮਨ ਕਰਕੇ ਹਾਰ ਗਿਆ, ਉਹ ਦੁਨੀਆ ਦੇ ਵਿੱਚ ਫੋਕੀਆਂ ਫੜਾ ਮਾਰੀ ਜਾਵੇ, ਜਿੱਤਿਆ ਹੋਇਆ ਸੂਰਮਾ ਹੈ।
ਨਹੀਂ, ਉਹ ਸੂਰਮਾ ਨਹੀਂ ਹੈ। ਸੂਰਮਾ ਉਹ ਹੈ ਜਾ ਕੋ ਹਰ ਰੰਗ ਲਾਗੋ ਇਸ ਯੁਗ ਮਹਿ, ਸੋ ਕਹੀਅਤ ਹੈ ਸੂਰਾ।
ਸੂਰਮਾ ਉਹ ਹੈ ਜਾ ਕੋ ਹਰ ਰੰਗ ਲਾਗੂ ਜੁਗ ਮਹਿ, ਕਹੀਅਤ ਹੈ ਸੂਰਾ।
ਆਤਮ ਜਿਣੈ ਸਗਲ ਵਸ ਤਾਂ ਕੈ ਜਾ ਕਾ ਸਤਿਗੁਰ ਪੂਰਾ।
ਆਤਮ ਜਿਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨ ਛਾਡੈ ਖੇਤ।
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਪੁਰਜਾ ਪੁਰਜਾ ਕੱਟ ਮਰੈ, ਕਬਹੂ ਨ ਛਾਡੈ ਖੇਤ।
ਗੁਰਬਾਣੀ ਤਾਂ ਇਹ ਕਹਿੰਦੀ ਆ ਨਾ।
ਗੁਰਬਾਣੀ ਤਾਂ ਇਹ ਕਹਿੰਦੀ ਹੈ ਨਾ।
ਤੇ ਗੁਰਮੁਖ ਪਿਆਰਿਓ, ਮੇਰੇ ਬਾਬੇ ਨਾਨਕ ਨੇ ਇਹਨਾਂ ਦੇ ਆਈ ਪੰਥ ਨੂੰ ਉਪਦੇਸ਼ ਦਿੱਤਾ।
ਪਿਆਰੇ ਮੇਰੇ ਬਾਬੇ ਨਾਨਕ ਨੇ ਆਈ ਪੰਥ ਨੂੰ ਉਪਦੇਸ਼ ਦਿੱਤਾ, ਆਈ ਪੰਥੀ ਸਗਲ ਜਮਾਤੀ ਜੁਗਤ ਡੰਡਾ ਪ੍ਰਤੀਤ।
ਆਈ ਪੰਥੀ ਸਗਲ ਜਮਾਤੀ ਜੁਗਤ ਡੰਡਾ ਪ੍ਰਤੀਤ। ਜਦੋਂ ਇੱਦਾਂ ਦੀਆਂ ਗੱਲਾਂ, ਇੱਦਾਂ ਦੇ ਬਚਨ ਮੇਰੇ ਪਾਤਸ਼ਾਹ ਨੇ ਕਹੇ,
ਗੱਲਾਂ ਇਹਨਾਂ ਦੇ ਬਚਨ ਮੇਰੇ ਪਾਤਸ਼ਾਹ ਨੇ ਕਹੇ,
ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗਜੀਤ, ਆਦੇਸ਼ ਤਿਸੈ
ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗਜੀਤ। ਆਦੇਸ਼ ਤਿਸੈ
ਆਦੇਸ਼।
ਆਦੇਸ਼।
ਜਦੋਂ ਇਹ ਇੱਕ ਦੂਜੇ ਨੂੰ ਮਿਲਦੇ ਨੇ ਨਾ,
ਜਦੋਂ ਇਹ ਇੱਕ ਦੂਜੇ ਨੂੰ ਮਿਲਦੇ ਨੇ ਨਾ,
ਉਦੋਂ ਇਹ ਆਦੇਸ਼ ਆਦੇਸ਼ ਕਹਿੰਦੇ ਨੇ,
ਆਦੇਸ਼ ਆਦੇਸ਼ ਕਹਿੰਦੇ ਨੇ,
ਤੇ ਕੋਈ ਸਤਿ ਸ੍ਰੀ ਨਿਰੰਕਾਰ ਕਹਿੰਦਾ।
ਤੇ ਕੋਈ ਸਤਿ ਕਾਰ ਕਹਿੰਦਾ।
ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਜਿਹੜਾ ਮੇਰਾ ਆਦੇਸ਼ ਹੈ, ਮੇਰੀ ਨਮਸਕਾਰ ਹੈ, ਉਹ ਪਰਮਾਤਮਾ ਨੂੰ ਹੈ, ਲੇਕਿਨ ਤੁਹਾਨੂੰ ਨਹੀਂ, ਪਰਮਾਤਮਾ ਨੂੰ।
ਮੇਰਾ ਆਦੇਸ਼ ਹੈ, ਮੇਰੀ ਨਮਸਕਾਰ ਹੈ ਪਰਮਾਤਮਾ ਤੁਹਾਨੂੰ ਨਹੀਂ, ਪਰਮਾਤਮਾ ਆਦੇਸ਼ ਤਿਸੈ ਆਦੇਸ਼।
ਆਦੇਸ਼ ਤਿਸੈ ਆਦੇਸ਼। ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ, ਜਿਹੜਾ ਜੁਗਾ ਜਗੰਤਰਾਂ ਤੋਂ ਇੱਕੋ ਹੀ ਰੂਪ ਹੈ,
ਆਦ ਅਨੀਲ ਅਨਾਹਤ ਜੁਗ ਇੱਕੋ ਵੇਸ, ਜੁਗਾ ਜੁਗੰਤਰਾਂ ਤੋਂ ਇੱਕੋ ਹੀ ਰੂਪ ਹੈ,
ਇੱਕੋ ਹੀ ਟਿਕਾਣਾ ਹੈ ਉਹਦਾ।
ਇੱਕੋ ਹੀ ਟਿਕਾਣਾ।
ਗੁਰਮੁਖੋ, ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਦਾਂ ਇਹਨਾਂ ਜੋਗੀਆਂ ਨੂੰ ਉਪਦੇਸ਼ ਦਿੱਤਾ, ਇੱਦਾਂ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਨਾਂ ਦਾ ਘਮੰਡ, ਇਹਨਾਂ ਦਾ ਹੰਕਾਰ ਤੋੜਿਆ, ਤੇ ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਗੋਰਖਨਾਥ ਨੂੰ ਵੀ ਡਿੱਗਣਾ ਪਿਆ।
ਗੁਰਮੁਖੋ, ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਦਾਂ ਇਹਨਾਂ ਜੋਗੀਆਂ ਨੂੰ ਉਪਦੇਸ਼ ਦਿੱਤਾ, ਇੱਦਾਂ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਨੇ ਇਹਨਾਂ ਦਾ ਘਮੰਡ, ਇਹਨਾਂ ਦਾ ਤੋੜਿਆ, ਤੇ ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਚਰਨਾਂ ਤੇ ਗੋਰਖਨਾਥ ਲਿਖਣਾ ਸਤਨਾਮ।
ਆਖੋ ਸਤਨਾਮ।
ਪਰ ਇਹ ਸੱਚ ਆ ਨਾ ਭੈਣੋ, ਗੋਰਖਨਾਥ ਹੋਇਆ, ਸੱਜਣ ਠੱਗ ਹੋਇਆ, ਬਲੀ ਕੰਧਾਰੀ ਹੋਇਆ, ਭੂਮੀਆਂ ਚੋਰ ਹੋਇਆ, ਕੌਡਾ ਰਾਖਸ਼ ਹੋਇਆ।
ਸੱਚਾ ਨਾ ਭੈਣੋ, ਗੋਰਖ ਹੋਇਆ, ਸੱਜਣ ਹੋਇਆ, ਹੋਇਆ, ਚੋਰ ਹੋਇਆ, ਦਾ ਰਾਖ ਹੋਇਆ।
ਉਹ ਬਾਬੇ ਨਾਨਕ ਦੀ ਗੱਲ ਨੂੰ ਸੁਣ ਕੇ ਬਾਬੇ ਨਾਨਕ ਦੇ ਚਰਨਾਂ ਤੇ ਡਿੱਗ ਪਏ, ਉਹ ਬਦਲ ਗਏ।
ਬਾਬੇ ਨਾਨਕ ਦੀ ਗੱਲ ਨੂੰ ਸੁਣ ਕੇ ਬਾਬੇ ਨਾਨਕ ਦੇ ਚਰਨਾਂ ਤੇ ਡਿੱਗ ਪਏ, ਬਦਲ ਗਏ।
ਉਹ ਭੇਖੀ ਦੇ ਸਿੱਖ ਨਹੀਂ, ਅਸਲੀ ਸਿੱਖ ਬਣ ਗਏ ਮਨ ਕਰਕੇ।
ਭੇਖੀ ਦੇ ਅਸਲੀ ਸਿੱਖ ਬਣ ਗਏ ਮਨ ਕਰਕੇ।
ਉਹ ਗੁਰੂ ਨਾਨਕ ਸਾਹਿਬ ਦੇ ਬਚਨ ਸੁਣ ਕੇ, ਮੰਨ ਕੇ ਪੂਰਨ ਬ੍ਰਹਮ ਗਿਆਨੀ, ਪੂਰਨ ਮਹਾਂਪੁਰਖ ਬਣ ਗਏ ਉਹ।
ਗੁਰੂ ਨਾਨਕ ਸਾਹਿਬ ਦੇ ਬਚਨ ਸੁਣ ਕੇ, ਮੰਨ ਕੇ ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਬਣ ਗਏ ਉਹ।
ਤੇ ਅਸੀਂ ਬਾਣੀ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਤੇ ਅਸੀਂ ਕਿਉਂ ਨਹੀਂ ਚੇਂਜ ਹੋਏ, ਅਸੀਂ ਕਿਉਂ ਨਹੀਂ ਬਦਲੇ?
ਅਸੀਂ ਬਾਣੀ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਤੇ ਅਸੀਂ ਕਿਉਂ ਨਹੀਂ ਚੇਂਜ ਹੋਏ, ਅਸੀਂ ਕਿਉਂ ਨਹੀਂ ਬਦਲੇ?
ਇਹਦਾ ਮਤਲਬ ਇਹ ਹੈ ਅਸੀਂ ਫਾਰਮੈਲਟੀਆਂ ਕਰਦੇ ਹਾਂ, ਬਾਬੇ ਨਾਨਕ ਦੀ ਗੱਲ ਨੂੰ ਸੁਣ ਕੇ ਮੰਨਿਆ ਨਹੀਂ ਹੈ।
ਇਹਦਾ ਮਤਲਬ ਇਹ ਹੈ, ਫਾਰਮੈਲਟੀਆਂ ਕਰਦੇ ਹਾਂ, ਬਾਬੇ ਨਾਨਕ ਦੀ ਗੱਲ ਨੂੰ ਸੁਣ ਕੇ ਮੰਨਿਆ ਨਹੀਂ।
ਆਖੋ ਸਤਨਾਮ। ਸੁਣਿਆ ਮੰਨਿਆ, ਮਨ ਕੀਤਾ ਭਾਉ ਗੱਲ ਤੇ।
ਸੁਣਿਆ ਮੰਨਿਆ, ਮਨ ਕੀਤਾ ਭਾਉ।